ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, welcome ਹੋ ਗਿਆ ਆਪ ਸਭ ਦਾ ਨਿਊ ਵਲੌਗ ਵਿੱਚ। ਤੇ ਇਹ ਉਸੇ ਨੂੰ ਵਲੌਗ ਨੂੰ ਮੈਂ ਕੰਟੀਨਿਊ ਕਰ ਰਹੀ ਹਾਂ ਜੋ ਕੱਲ ਰਾਤੀ ਮੈਂ ਆਪ ਨੂੰ ਦਿੱਤਾ ਸੀ। ਤੇ ਸ਼ਾਮ ਦਾ ਟਾਈਮ ਹੋ ਗਿਆ ਸੀ ਤੇ ਜਸ ਨੇ ਜਿੱਦ ਫੜ ਲਈ ਸੀ, ਉਹਨੂੰ ਪਟਾਕੇ ਚਾਹੀਦੇ ਨੇ। ਸਰਦਾਰ ਜੀ ਨੂੰ ਵੀ ਬਹੁਤ ਸੀ ਕਿ ਮੈਂ ਨਾ ਪ੍ਰਤਾਪ ਜਾ ਕੇ ਨਾ ਚਾਵਲ ਲੈ ਲਵਾਂ, ਤੇ ਮੈਂ ਕਿਹਾ ਚਲੋ ਠੀਕ ਹੈ, ਦੇਖ ਆਉਂਦੀ ਹਾਂ ਕੁਛ ਪ੍ਰਤਾਪ ਤੋਂ ਤੁਹਾਨੂੰ ਮਿਲਦਾ ਹੈ। ਤੇ ਤੇ ਡੈਰੀ ਪ੍ਰੋਡਕਟਸ, ਡੈਰੀ ਵਾਲਾ ਸਮਾਨ ਵੀ ਲੈਣਾ ਸੀ। ਤੇ ਚਲੋ ਜੀ, ਹੁਣ ਅਸੀਂ ਪ੍ਰਤਾਪ ਪਹੁੰਚ ਗਏ।
ਇਸ ਕੰਪਨੀ ਦਾ ਦੁੱਧ ਲਓ।
ਠੀਕ ਹੈ।
ਇਸ ਕੰਪਨੀ।
ਠੀਕ ਹੈ, ਚਲੋ ਬਣ ਗਈ। ਤੇ ਆਪਨੇ ਸੁਣ ਹੀ ਲਿਆ ਜਸ ਨੂੰ ਕਿ ਜਸ ਕਹਿੰਦਾ ਇਸ ਕੰਪਨੀ ਦਾ ਦੁੱਧ ਲਓ, ਤੇ ਆਪ ਉਹੀ ਦੁੱਧ ਪੀਂਦਾ ਨਹੀਂ ਹੈ ਤੇ ਦੁੱਧ ਸਭ ਨੂੰ ਕਹਿ ਰਿਹਾ ਇਸ ਕੰਪਨੀ ਦਾ ਦੁੱਧ ਲਓ। ਤੇ ਚਲੋ ਜੀ, ਮੈਂ ਇਧਰ ਡੈਰੀ ਪ੍ਰੋਡਕਟ ਲੈਣੇ ਸੀ, ਮੈਂ ਉਹ ਲੈ ਲਏ। ਥੱਲੋਂ ਹੁਣ ਫਿਰ ਇੱਕ ਵਾਰੀ ਹੋਰ ਵਾਪਿਸ ਆਏ ਹਾਂ। ਇਹ ਪੋਪੋ ਲਿਆਇਆ, ਇਹ ਆਪਣੀ ਐਮ ਐਮ ਪਿਸਤੌਲ ਜਿਹੜੀ ਮੰਗਦਾ ਫਿਰਦਾ ਸੀ, ਉਹ ਲੈ ਕੇ ਆਇਆ ਹੈ, ਠੀਕ ਹੈ। ਬਾਕੀ ਜੋ ਸਮਾਨ ਦਿਖ ਲਈ ਹੈ ਨਾ ਆਪ ਨੂੰ ਮੈਂ ਦਿਖਾਨੀ ਹੈ, ਜਰਾ ਇੱਕ ਮਿੰਟ ਪਾਣੀ ਪੀ ਲਾਂ। ਦੇਖੋ, ਹੁਣ ਜਿਹੜਾ ਥੋੜਾ ਬਹੁਤ ਸਮਾਨ ਡ- ਡੈਰੀ ਵਾਲਾ ਸਮਾਨ ਲਈ ਆ, ਹੁਣੇ ਆਪ ਨੂੰ ਦਿਖਾਨੀ ਆ, ਠੀਕ ਹੈ। ਜਰਾ ਸਾਹ ਲੈ ਲਈਏ। ਸਰਦਾਰ ਜੀ ਨੂੰ ਭੱਜੋ ਭੱਜ ਲੱਗੀ ਹੁੰਦੀ ਏ, ਸਮਾਨ ਭਾਵੇਂ ਕੋਈ ਢੰਗ ਦਾ ਨਾ ਮਿਲੇ, ਭੱਜ ਲੱਗੀ ਹੋਈ ਹੈ ਸਰਦਾਰ ਜੀ ਨੂੰ। ਤੇ ਚਲੋ ਮੈਂ ਦਿਖਾਨੀ ਆ ਤੁਹਾਨੂੰ ਆਪ ਨੂੰ ਇੱਕ ਵਾਰ ਫਿਰ ਦੁਬਾਰਾ ਨਾ। ਤੇ ਹੁਣ ਜੀ ਮੈਂ ਪਾਣੀ ਪੂਣੀ ਪੀ ਲਿਆ ਤੇ ਮੈਂ ਲਈ ਸੀ ਡੈਰੀ ਪ੍ਰੋਡਕਟ ਜੋ ਮੈਂ ਆਂਦੀ ਪਰ ਫਰਿੱਜ ਰੱਖੇ। ਮੈਂ ਲੱਸੀ ਦੇ ਪੈਕੇਟ ਲਈ ਸੀ ਦੋ, ਇੱਕ ਦਹੀਂ ਦਾ ਪੈਕੇਟ ਲਈ ਸੀ ਤੇ ਨਾਲ ਮੈਂ ਦੁੱਧ ਲਈ ਸੀ। ਦੁੱਧ ਮੈਂ ਰੱਖਤਾ ਗੈਸ 'ਤੇ, ਜਿਹਦੀ ਮੈਂ ਖੀਰ ਬਣਾ ਰਹੀ ਹਾਂ, ਠੀਕ ਹੈ। ਇਹ ਚਾਪ ਦਾ ਪੈਕੇਟ ਹੈ। ਫਟਾਫਟ ਮੈਂ ਚਾਪ ਚਾਪ ਦਾ ਪੈਕੇਟ ਤਾਂ ਪਹਿਲੇ ਫਰਿੱਜ 'ਚ ਪਿਆ ਸੀ ਤੇ ਬਸ ਮੈਂ ਹੋਰ ਬਾਕੀ ਜਿਹੜੇ ਉਹ ਪਨੀਰ ਲੈ ਕੇ ਰੱਖਤਾ, ਜਿਸ ਸਵੇਰੇ ਸਰਦਾਰ ਜੀ ਨੇ ਪਰੌਂਠਾ ਵਗੈਰਾ ਖਾਣਾ ਹੋਏਗਾ ਤੇ ਪਨੀਰ ਦਾ ਪਰੌਂਠਾ ਬਣ ਜਾਏਗਾ। ਮੇਨ ਤੇ ਜਸ ਦੇ ਪਟਾਕਿਆਂ ਵਾਸਤੇ ਜਾਣਾ ਸੀ। ਤੇ ਮੈਂ ਨਾ ਚਾਵਲ ਰਾਤ ਦੇ ਪਏ ਹੋਏ ਸਨ ਜੋ ਰਾਜਮਾਂਹ ਨਾਲ ਬਣਾਏ ਸਨ, ਉਹ ਥੋੜ੍ਹੇ ਜਿਹੇ ਬਚੇ ਸਨ ਕਿਉਂਕਿ ਰਾਜਮਾਂਹ ਖਤਮ, ਰੋਟੀ ਖਤਮ ਤੇ ਬਸ ਚਾਵਲ ਰਹਿ ਗਏ ਸਨ। ਤੇ ਮੈਂ ਬਸ ਉਹ ਫਟਾਫਟ ਚਾਵਲ ਬਣਾਏ ਤੇ ਮੈਂ ਆਪ ਨੂੰ ਦਿਖਾਤਾ ਪਿੱਛੇ ਮੈਂ ਟਮਾਟਰ, ਪਿਆਜ਼, ਕਾਜੂ ਤੇ ਅਦਰਕ, ਉਹਨਾਂ ਨੂੰ ਚੰਗੀ ਤਰ੍ਹਾਂ ਪਹਿਲੇ ਇੱਕ ਵਾਰ ਉਬਾਲ ਲਿਆ। ਜੋ ਉਬਲਿਆ ਹੋਇਆ ਮਸਾਲਾ ਸੀ ਨਾ, ਉਹਨੂੰ ਅਸੀਂ ਨਾ ਮਲਾਈ ਪਾ ਕੇ ਨਾ ਮਿਕਸੀ 'ਚ ਪੀਸ ਲਾਂਗੇ। ਆਪ ਜੀ ਦੇ ਕੋਲ ਠੰਡੀ ਮਲਾਈ ਪਈ ਹੋਏਗੀ ਤੇ ਉਹ ਮਸਾਲੇ ਦੇ ਅੰਦਰ ਹੀ ਮਲਾਈ ਪਾ ਦਿਓ ਤੇ ਨਾਲ ਹਲਕਾ ਹਲਕਾ ਪਲਸ ਮੋਡ 'ਤੇ ਪੀਸਣਾ ਪੀਸਣਾ ਬੜੇ ਆਰਾਮ ਨਾਲ ਏ, ਕਿਧਰ ਮਲਾਈ ਨਾ ਮੱਖਣ ਨਾ ਛੋੜ ਜਾਏ ਜਾਂ ਘਿਓ ਨਾ ਉਹ ਵੀ ਮੈਲਟ ਨਾ ਹੋ ਜਾਏ ਜ਼ਿਆਦਾ। ਤੇ ਬਸ ਮਸਾਲੇ ਨਾਲ ਠੰਡਾ ਹੋਏਗਾ ਨਾ ਮਸਾਲਾ ਤੇ ਮਲਾਈ ਪੀਸ ਜਾਏਗੀ ਤੇ ਇੱਕ ਬੜਾ ਅੱਛਾ ਜਿਹਾ ਟੈਕਸਚਰ ਆ ਜਾਏਗਾ। ਜਿਵੇਂ ਦੇਖੋ ਇਹ ਮੇਰਾ ਆਇਆ ਸੀ ਇਹਦਾ ਤੇ ਗ੍ਰੇਵੀ ਦਾ। ਤੇ ਬਸ ਫਿਰ ਮੈਂ ਕੀ ਕੀਤਾ ਸੀ, ਤੇ ਉਸ ਗ੍ਰੇਵੀ 'ਚ ਮੈਂ ਇਸ ਚਾਪ ਦਾ, ਸੋਇਆ ਚਾਪ ਦਾ ਮਸਾਲਾ ਪਾਤਾ, ਉਹੀ ਵਾਲਾ ਪਾਊਚ। ਮੈਂ ਹੋਰ ਕੋਈ ਨਮਕ ਮਿਰਚਾਂ ਕੁਛ ਨਹੀਂ ਪਾਇਆ। ਤੇ ਬਸ ਫਿਰ ਉਹਦੇ ਬਾਅਦ ਉਹ ਮਸਾਲਾ ਥੋੜ੍ਹਾ ਰਿੱਝ ਗਿਆ। ਪੰਦਰਾਂ ਮਿੰਟ ਤੋਂ ਬਾਅਦ ਮੈਂ ਆਈ ਔਰ ਆ ਕੇ ਮੈਂ ਹੁਣ ਚਾਪ ਮਿਕਸ ਕੀਤੀ ਹੈ। ਨਾ ਮੈਂ ਇਹਦੇ 'ਚ ਕੋਈ ਬਟਰ ਪਾਇਆ, ਨਾ ਮੈਂ ਇਹਦੇ 'ਚ ਕੋਈ ਚੀਜ਼ ਪਾਇਆ, ਸਿਰਫ ਜਿਹੜਾ ਚਾਪ ਵਾਲਾ ਆਇਲ ਸੀ ਨਾ, ਮੈਂ ਉਹਦੇ ਵਿੱਚ ਹੀ ਮਸਾਲਾ ਪਾਤਾ ਸੀ ਤੇ ਉਹਦੇ ਮੈਂ ਪਹਿਲੇ ਕਟੋਰੀ ਮਲਾਈ ਪਾ ਕੇ ਮਸਾਲਾ ਪੀਸ ਲਿਆ ਸੀ। ਤੇ ਬਸ ਇਹ ਮੇਰੀ ਚਾਪ ਬਹੁਤ ਅੱਛੀ ਬਣ ਗਈ ਸੀ। ਤੇ ਬਸ ਜੀ, ਔਰ ਮੈਂ ਚਾਪ ਕਿਉਂ ਬਣਾਈ ਹੈ, ਉਹ ਮੈਂ ਤੁਹਾਨੂੰ ਆਪ ਨੂੰ ਅੱਗੇ ਦੱਸਾਂਗੀ ਕਿ ਮੈਂ ਚਾਪ ਫਟਾਫਟ ਮੈਂ ਚਾਪ ਕਿਉਂ ਬਣਾਈ। ਤੇ ਉਸ ਤੋਂ ਬਾਅਦ ਮੈਂ ਨਾਲ ਨਾਲ ਮੈਂ ਖੀਰ ਧਰੀ ਹੋਈ ਸੀ ਤੇ ਖੀਰ ਵਿੱਚ ਮੈਂ ਰਾਤ ਵਾਲੇ ਉਬਲੇ ਹੋਏ ਜਿਹੜੇ ਚਾਵਲ ਸਨ, ਮੈਂ ਉਹ ਚਾਵਲ ਪਾਤੇ।
One hour later.
ਬਸ ਹੁਣ ਥੋੜ੍ਹੀ ਦੇਰ ਬੀਤ ਗਈ ਸੀ ਤੇ ਬਸ ਸਰਦਾਰ ਜੀ ਨੇ ਕਿਹਾ, ਹੁਣ ਪਾ ਦੇ, ਮੈਂ ਦੇ ਆਉਣਾ ਵਾ ਲੰਗਰ। ਤੇ ਇਹ ਦੋਨੋਂ ਗਾਰਡ, ਦੋ ਜਾਂ ਤਿੰਨ ਜਿਹੜੇ ਗਾਰਡ ਥੱਲੇ ਹੈਗੇ ਨੇ ਸਾਡੇ ਇੱਥੇ ਗੇਟ ਦੇ ਗਾਰਡ ਨੇ, ਤਿੰਨ ਚਾਰ ਗੇਟ ਨੇ, ਤੇ ਇਹਨਾਂ ਗਾਰਡਾਂ ਨੂੰ ਸਰਦਾਰ ਜੀ ਲੰਗਰ ਦੇ ਕੇ ਆਉਣਗੇ। ਤੇ ਬਸ ਮੈਂ ਫੁਲਕੇ ਨਹੀਂ ਬਣਾ ਸਕਦੀ ਸੀ ਤੇ ਮੈਂ ਤੇ ਮਲਾਬਾਰ ਪਰਾਂਠੇ ਵਾਲੇ ਪੈਕੇਟ ਲਿਆਈ ਸੀ ਡੈਰੀ ਪ੍ਰੋਡਕਟ ਵਿੱਚ। ਤੇ ਨਾਲ ਨਾਲ ਮੈਂ ਸਬਜ਼ੀ ਬਣਾਈ, ਖੀਰ ਬਣਾਈ, ਸਲਾਦ ਕੱਟਿਆ, ਨਾਲ ਅਸੀਂ ਮੰਦਰ 'ਚ ਭੋਗ ਲਾ ਕੇ ਮਿਠਾਈ ਰੱਖੀ। ਤੇ ਬਸ ਫਿਰ ਅਸੀਂ ਉਸ ਤੋਂ ਬਾਅਦ ਇਹ ਪ੍ਰਸ਼ਾਦ ਅਸੀਂ ਗਾਰਡਨ ਨੂੰ ਦੇ ਦਿੱਤਾ ਸੀ। ਤੇ ਇਹ ਅਸੀਂ ਮੰਦਿਰ 'ਚ ਇਹ ਸਜਾਇਆ ਸਰਦਾਰ ਜੀ ਨੇ ਸਭ ਕੁਛ, ਮੈਂ ਕੁਛ ਨਹੀਂ ਕੀਤਾ ਇਸ ਵਾਰ। ਮੈਂ ਕਿਹਾ ਕਿਹਾ ਸੀ ਕਿ ਮੇਰਾ ਦਿਲ ਨਹੀਂ ਮੰਨਦਾ। ਇਹ ਸਭ ਸਰਦਾਰ ਜੀ ਨੇ ਕੀਤਾ ਹੈ। ਸਰਦਾਰ ਜੀ ਮਿਠਾਈ ਲਿਆਏ, ਸਰਦਾਰ ਜੀ ਨੇ ਹੀ ਸਭ ਮੰਦਿਰ ਜੋੜਿਆ ਔਰ ਰੌਣਕ ਨੇ। ਮੈਂ ਮੱਥਾ ਟੇਕ ਲਿਆ ਸੀ ਮਾਤਾ ਰਾਣੀ ਨੂੰ, ਬਸ ਮੈਂ ਹੋਰ ਕੁਛ ਨਹੀਂ ਕੀਤਾ ਕਿਉਂਕਿ ਮੇਰਾ ਦਿਲ ਬਿਲਕੁਲ ਨਹੀਂ ਸੀ। ਮੈਂ ਕੋਈ ਕੈਂਡਲ ਕੁਛ ਨਹੀਂ। ਔਰ ਤੁਸੀਂ ਦੇਖਣਾ ਅੱਗੇ ਮੈਂ ਕੱਪੜੇ ਵੀ ਚੇਂਜ ਨਹੀਂ ਕੀਤੇ, ਮੇਰਾ ਆਪ ਦਿਲ ਹੀ ਨਹੀਂ ਸੀ ਅੰਦਰੋਂ ਕੁਛ ਕਰਨ ਦਾ ਇਸ ਵਾਰ। ਤੇ ਕੋਈ ਗੱਲ ਨਹੀਂ ਜੀ, ਚਲੋ ਬਾਬਾ ਜੀ ਅੱਗੋਂ ਦੇਣ ਸਿਹਤ ਤੰਦਰੁਸਤੀ ਪੂਰੇ ਪਰਿਵਾਰ ਨੂੰ ਤੇ ਅਗਲੇ ਸਾਲ ਦੀ ਦੀਵਾਲੀ ਵਾਹਵਾ ਹੋਏਗੀ। ਤੇ ਸਰਦਾਰ ਜੀ ਨੇ ਨਾ ਜੈਸੇ ਕਹਿੰਦੇ ਥੋੜ੍ਹੀ ਜਿਹੀ ਇੱਧਰ ਕੈਂਡਲਸ ਲਗਾਤੀਆਂ ਸੀ। ਤੇ ਹੁਣ ਇਹ ਜਿਹੜੀ ਖੀਰ ਹੈ ਨਾ, ਬਸ ਮੈਂ ਰੌਣਕ ਨੂੰ ਪਾ ਕੇ ਦਿੱਤੀ ਹੈ, ਸਰਦਾਰ ਜੀ ਸਭ ਨੂੰ ਥੱਲੇ ਲੰਗਰ ਦੇ ਆਏ। ਤੇ ਬਸ ਜੋ ਬਚਿਆ ਸੀ ਹੁਣ ਉਹ 'ਚੋਂ ਮੈਂ ਥੋੜ੍ਹੀ ਜਿਹੀ ਖੀਰ ਮੈਂ ਰੌਣਕ ਨੂੰ ਪਾ ਕੇ ਦੇ ਦਿੱਤੀ ਸੀ। ਤੇ ਬਸ ਮੈਂ ਇੱਧਰ ਹੁਣ ਆਪ ਨੂੰ ਖੀਰ ਖਾ ਕੇ ਦਿਖਾ ਰਹੀ ਹਾਂ, ਆਪ ਦੇਖ ਲਓ ਮੇਰਾ ਉਹੀ ਸੂਟ ਹੈ, ਮੈਂ ਕੁਛ ਵੀ ਚੇਂਜ ਨਹੀਂ ਕੀਤਾ। ਤੇ ਬਸ ਠੀਕ ਹੈ ਜੀ, ਦੀਵਾਲੀ ਖੁਸ਼ੀ ਦਾ ਤਿਉਹਾਰ ਹੈ ਤੇ ਮੈਂ ਬੱਚਿਆਂ ਨਾਲ ਜਿਵੇਂ ਸਰਦਾਰ ਜੀ ਨਾਲ ਖੁਸ਼ ਹਾਂ, ਮੈਂ ਇਹਨਾਂ ਨੂੰ ਚਾਪ ਬਣਾਤੀ, ਖੀਰ ਬਣਾਤੀ ਔਰ ਮੈਂ ਆਪਣੇ ਦਿਲ ਨਾਲ ਗਾਰਡਸ ਵਗੈਰਾ ਨੂੰ ਥੋੜ੍ਹਾ ਬਹੁਤ ਲੰਗਰ ਪਹੁੰਚਾ ਤਾ ਸੀ। ਤੇ ਉਹ ਸਰਦਾਰ ਜੀ ਖੁਦ ਹੀ ਦੇ ਕੇ ਆਏ ਸਨ ਕਿ ਜੋ ਮਾਤਾ ਰਾਣੀ ਦਾ ਪ੍ਰਸ਼ਾਦ ਸੀ ਉਹ 'ਚੋਂ ਕੱਢ ਕੁੱਢ ਕੇ ਸਭ ਸਰਦਾਰ ਜੀ ਸਭ ਨੂੰ ਦੇ ਆਏ ਸਨ। ਤੇ ਚਲੋ ਜੀ, ਅਸੀਂ ਐਵੇਂ ਨਾ ਦਿਖਾ ਰਹੀ, ਮੇਰੇ ਨੱਕ ਤੋਂ ਨਾ ਕੁਛ ਛਿਲ ਗਿਆ ਚਸ਼ਮੇ ਨਾਲ ਨਾ। ਤੇ ਚਲੋ ਜੀ, ਫਿਰ ਮਿਲਦੇ ਹਾਂ ਆਪ ਨੂੰ ਸਵੇਰੇ।
A few minutes later.
ਤੇ ਬਸ ਜੀ ਹੁਣ ਜੀ ਸਰਦਾਰ ਜੀ ਰੋਟੀ ਖਾ ਲੈਣਗੇ, ਉਹਨਾਂ ਨੂੰ ਮੈਂ ਸਾਰੀ ਰੋਟੀ ਪਾ ਕੇ ਦੇਤੀ ਸੀ ਇੱਧਰ, ਚਾਪ ਔਰ ਨਾਨ, ਬਟਰ ਨਾਨ ਤੇ ਬਸ ਨਾਲ ਸਲਾਦ, ਨਾਲ ਖੀਰ, ਕਿਉਂਕਿ ਨਾ ਮਲਾਬਾਰ ਪਰੌਂਠੇ ਖਤਮ ਹੋ ਗਏ ਸਨ, ਉਹ ਮੈਂ ਥੋੜ੍ਹੀ ਜਿਹੀ ਪੈਕੇਟ ਲਈ ਸੀ, ਬਸ ਉਹ ਮੁੱਕ ਗਏ ਸਨ। ਤੇ ਸਰਦਾਰ ਜੀ ਪਹਿਲੇ ਚਾਪ ਟੇਸਟ ਕਰ ਚੁੱਕੇ ਨੇ, ਉਹਨਾਂ ਨੂੰ ਚਾਪ ਵਧੀਆ ਲੱਗੀ ਤੇ ਫਿਰ ਉਹਨਾਂ ਨੇ ਨਾਨ ਮੰਗਵਾਏ ਹੋਰ ਤੇ ਰੋਟੀ ਖਾਧੀ।
The next day.
ਤੇ ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, welcome ਹੋ ਗਿਆ ਜੀ ਆਪ ਦਾ ਨਿਊ ਵਲੌਗ ਵਿੱਚ। ਨੈਕਸਟ ਡੇ ਮਾਰਨਿੰਗ ਹੋ ਗਈ ਜੀ। ਤੇ ਮਾਰਨਿੰਗ ਵਿੱਚ ਜੀ ਰਿਤਿਕਾ ਦਾ ਫੋਨ ਆਇਆ ਸੀ ਕਿ ਭਾਬੀ ਮੈਂ ਨਹੀਂ ਆਊਂਗੀ, ਮਤਲਬ ਉਹ ਕੱਲ੍ਹ ਵੀ ਨਹੀਂ ਆਈ ਔਰ ਅੱਜ ਵੀ ਨਹੀਂ ਆਈ। ਮਤਲਬ ਕੱਲ੍ਹ ਉਹ ਮਾਰਨਿੰਗ ਵਿੱਚ ਆਈ ਸੀ ਦੀਵਾਲੀ ਵਾਲੇ ਦਿਨ ਤੇ ਫੁੱਲ ਡੇ ਉਹ ਨਹੀਂ ਆਈ ਤੇ ਅੱਜ ਵੀ ਦੇਖ ਲਓ ਨਹੀਂ ਆਈ। ਔਰ ਬਟ ਪਤਾ ਕੀ ਸੀ ਕਿ ਜਸ ਨੇ ਨਾ ਬਹੁਤ ਸਾਰੇ ਪੌਪਅਪ ਫੋੜ ਕੇ ਨਾ ਬਹੁਤ ਸਾਰਾ ਗੰਦ ਪਾ ਰੱਖਿਆ ਸੀ। ਤੇ ਫਿਰ ਕਿਹਾ ਮੈਂ ਕਿ ਮੈਂ ਝਾੜੂ ਮਾਰ ਲੈਂਦੀ ਹਾਂ, ਠੀਕ ਹੈ। ਤੇ ਮਗਰ ਸਰਦਾਰ ਜੀ ਨੇ ਮਨਾ ਕੀਤਾ ਸੀ ਕਿ ਥੱਲੇ ਗਾਰਡ ਨੂੰ ਬੋਲ ਕੇ ਕਿਸੇ ਹੋਰ ਨੂੰ ਬੁਲਾਉਂਦੇ ਹਾਂ। ਮੈਂ ਕਿਹਾ ਕੋਈ ਹੋਰ ਕਦੋਂ ਆਏਗੀ?
ਹਰ ਹਰ ਕੰਮ ਵੱਲ ਦਾ ਨਾ ਇੱਕ ਆਪਸ਼ਨ ਹੁੰਦਾ ਹੈ। ਉਹ ਆਪਣੇ ਘਰ ਕਰ ਰਹੀ ਹੁੰਦੀ ਹੈ ਤੇ ਫਿਰ ਜੇ ਕੋਈ ਦੂਜਾ ਬੰਦਾ ਬੁਲਾਵੇ ਨਾ, ਤੇ ਉਹ ਹੀ ਬੋਲਦੀ ਹੈ ਕਿ ਤਿੰਨ ਚਾਰ ਵਜੇ ਤੋਂ ਬਾਅਦ, ਤੇ ਤਿੰਨ ਚਾਰ ਵਜੇ ਤੋਂ ਬਾਅਦ ਤੇ ਬਹੁਤ ਲੇਟ ਹੋ ਜਾਏਗਾ। ਤੇ ਚਲੋ ਜੀ, ਫਿਰ ਇੱਧਰ ਮੈਂ ਝਾੜੂ ਮਾਰ ਰਹੀ ਸੀ ਤੇ ਸਭ ਕੋਈ ਨਾ ਆਪਣਾ ਆਪਣਾ ਕੰਮ ਪਕੜਨ ਦੀ। ਪੋਚਾ ਮੈਂ ਨਹੀਂ ਮਾਰਾਂਗੀ, ਮੈਂ ਸਿਰਫ ਝਾੜੂ ਮਾਰਿਆ ਸੀ। ਤੇ ਮੈਂ ਝਾੜੂ ਨਾਲ ਇਹ, ਕਿਉਂਕਿ ਮੈਂ ਪਟਾਕੇ ਵਾਲਾ ਗੰਦ ਨਿਕਾਲਣਾ ਚਾਹ ਰਹੀ ਸੀ ਕਿ ਇਹ ਬਹੁਤ ਜ਼ਿਆਦਾ ਹੋ ਰਿਹਾ ਸੀ ਪਟਾਕੇ ਵਾਲਾ ਨਾ ਜਸ ਦੇ, ਦੇਖੋ ਪੌਪ ਪੌਪ ਦਾ ਬਹੁਤ ਜ਼ਿਆਦਾ ਫੈਲ ਰਿਹਾ ਸੀ। ਤੇ ਬਸ ਫਿਰ ਇੱਧਰ ਹੁਣ ਮੈਂ ਡਸਟਬਿਨ ਪਲੇਟ ਚੁੱਕਾਂਗੀ ਤੇ ਮੈਂ ਕੂੜਾ ਪਾ ਪਾਉਣਾ ਸੀ ਥੈਲੀ 'ਚ, ਤੇ ਸਰਦਾਰ ਜੀ ਕਹਿੰਦੇ ਤੂੰ ਛੋੜ ਦੇ ਕਿ ਕੂੜਾ ਸਾਰਾ ਮੈਂ ਇਕੱਠਾ ਕਰ ਦਿੰਦਾ ਵਾਂ, ਤੂੰ ਝਾੜੂ ਮਾਰ ਦੇ। ਤੇ ਮੈਂ ਕਿਹਾ ਠੀਕ ਹੈ, ਚਲੋ ਮਿਲ ਜੁਲ ਕੇ ਕੰਮ ਖਤਮ ਹੋ ਜਾਏਗਾ, ਹੋਰ ਕੀ ਹੋਏਗਾ। ਤੇ ਜਸ ਅਜੇ ਵੀ ਪਟਾਕੇ ਫੋੜਨ ਤੋਂ ਬਾਜ਼ ਨਹੀਂ ਆ ਰਿਹਾ ਸੀ। ਉਹ ਪਤਾ ਤਿੰਨ ਚਾਰ ਡੱਬੇ ਲਿਆ ਰੱਖੇ ਉਹਨੇ ਆਪਣੇ, ਤੇ ਬਸ ਉਹ ਫੋੜੀ ਜਾ ਰਿਹਾ, ਫੋੜੀ ਜਾ ਰਿਹਾ। ਇੱਕ ਡੱਬੇ ਪੰਜਾਹ ਡੱਬੀਆਂ ਹੁੰਦੀਆਂ ਨੇ, ਤੇ ਮਤਲਬ ਕਿ ਸੋਚੋ ਕਿੰਨੇ ਸਾਰੇ ਪਟਾਕੇ ਲੈ ਕੇ ਆਇਆ ਛੋਟੇ ਪਟਾਕਿਆਂ 'ਚ। ਤੇ ਬਸ ਇੱਧਰ ਹੁਣ ਸਭ ਕੰਮ ਖਤਮ ਹੋ ਜਾਏਗਾ ਕਿ ਇੱਧਰ ਸੀ ਕਿ ਨੀਚੇ ਵੀ ਜਾਣਾ ਹੈ, ਬਹੁਤ ਸਾਰੇ ਕੰਮ ਵੀ ਕਰਨੇ ਨੇ। ਤੇ ਬਸ ਮੈਂ ਜਿੰਨਾ ਨਿਕਾਲ ਸਕੀ ਮੈਂ ਨਿਕਾਲਿਆ, ਬਾਕੀ ਸਰਦਾਰ ਜੀ ਕੁਛ ਵਾਈਪਰ ਨਾਲ ਨਿਕਾਲ ਲੈਣਗੇ, ਕਿਉਂਕਿ ਨਾ ਇਹ ਦਾਣੇ ਦਾਣੇ ਛੋਟੇ ਛੋਟੇ ਦਾਣੇ ਨਾ ਬਹੁਤ ਫੈਲ ਜਾਂਦੇ ਨੇ। ਤੇ ਮੈਂ ਇਤਨੀ ਵਾਰ ਨਿਕਾਲ ਚੁੱਕੀ ਹਾਂ ਇਹ ਬਾਲਕਨੀ ਚੋਂ, ਦੋਨੋਂ ਰੂਮ ਚੋਂ, ਕਿਚਨ ਚੋਂ, ਬਹੁਤ ਨਿਕਾਲ ਚੁੱਕੀ। ਤੇ ਉਧਰ ਉਧਰ ਰੌਣਕ ਕੁਛ ਕਰ ਰਿਹਾ ਕਿਚਨ ਵਿੱਚ, ਪਤਾ ਨਹੀਂ ਕੀ ਕਰ ਰਿਹਾ। ਤੇ ਬਸ ਹੁਣ ਉਹ ਬਾਹਰ ਆਏਗਾ ਤੇ ਮੈਂ ਭਾਂਡੇ ਮਾਂਜਾਂਗੀ। ਤੇ ਹੁਣ ਮੈਂ ਇਸ ਟਾਈਮ ਭਾਂਡੇ ਮਾਂਜ ਰਹੀ ਹਾਂ ਤੇ ਇਹ ਸਾਰਾ ਇਹ ਕਹਿ ਰਹੀ ਸੀ ਮੈਂ ਸੁੱਕਾ ਸੁੱਕਾ ਕੂੜਾ ਹੈ, ਇਹ ਸੁੱਕਾ ਬਸ ਪਟਾਕੇ ਦਾ ਹੀ ਕੂੜਾ ਹੈ, ਹੋਰ ਤੇ ਕੋਈ ਕੂੜਾ ਹੈ ਹੀ ਨਹੀਂ ਘਰ 'ਚ, ਕਿਉਂਕਿ ਬਾਕੀ ਤੇ ਸਾਰਾ ਕਿਚਨ ਦਾ ਕੂੜਾ ਡਸਟਬਿਨ 'ਚ ਹੁੰਦਾ। ਇਹ ਸਾਰਾ ਸੁੱਕਾ ਕੂੜਾ ਜੋ ਜਸ ਜਸ ਨੇ ਮਚਾਇਆ ਸੀ, ਬਸ ਉਹ ਇਹ ਕਹਿ ਰਹੇ ਮੈਂ ਇਕੱਠਾ ਕਰ ਦੇਣਾ ਵਾ। ਤੇ ਚਲੋ ਜੀ, ਸਰਦਾਰ ਜੀ ਕੂੜਾ ਇਕੱਠਾ ਕਰ
One hour later.
ਬਸ ਜੀ ਹੁਣ ਸਾਰਾ ਘਰ ਦਾ ਕੰਮ ਮੁਕਾਇਆ ਮੈਂ, ਤੇ ਉਸ ਤੋਂ ਬਾਅਦ ਸਾਰਾ ਘਰ ਸਾਫ਼ ਕਰਕੇ ਤੇ ਫਿਰ ਰੈਡੀ ਹੋ ਗਏ ਸੀ। ਤੇ ਜਸ ਵੀ ਰੈਡੀ, ਸਰਦਾਰ ਜੀ ਵੀ ਰੈਡੀ। ਤੇ ਚਲੋ ਜੀ ਹੁਣ ਚੱਲਨੇ ਆ ਨੀਚੇ, ਤੇ ਨੀਚੇ ਕੁਝ ਛੋਟਾ ਮੋਟਾ ਸਮਾਨ ਜੋ ਲੈਣਾ ਉਹ ਲਈਏ, ਦੇਖੀਏ, ਕੁਝ ਖਾਈਏ ਪੀਏ। ਸਵੇਰ ਦੀ ਐਵੇਂ ਨਿਕਲ ਗਈ। ਬਸ ਇਹ ਦੇਖ ਲਓ, ਇਹ ਪੰਗੇ ਲੈ ਰਹੇ ਸੀ, ਕਦੀ ਸਿਰ 'ਤੇ ਹੱਥ, ਕਦੇ ਕੁਛ। ਹੁਣ ਇਹ ਸਭ ਆਪਣਾ ਆਪਣਾ ਆਸ਼ੀਰਵਾਦ ਦੇਣਾ ਸ਼ੁਰੂ ਕਰ ਦੇਣਗੇ। ਇਹ ਜਸ, ਇਹ ਰੋਨੂ ਦੇਖ ਲਓ, ਇਹ ਦੇਖੋ ਬਸ। ਤੇ ਬਸ ਜੀ ਮੈਂ ਆਪ ਨੂੰ ਇਹ ਤਿੰਨਾਂ ਦੀ ਲੁੱਕ ਦਿਖਾ ਰਹੀ ਸਾਂ, ਪਜਾਮਾ ਕੁੜਤਾ, ਪੈਂਟ ਸ਼ਰਟ ਔਰ ਟੀ ਸ਼ਰਟ ਪਜਾਮਾ। ਰੌਨਕ ਨਾਲ ਜੀਨਸ 'ਚ ਕੰਫਰਟੇਬਲ ਨਹੀਂ ਹੋ ਰਿਹਾ ਸੀ, ਉਹਦੀ ਸਾਈਡਾਂ ਤੋਂ ਲੱਗ ਰਹੀ ਸੀ, ਤਾਂ ਕਹਿ ਰਹੀ ਸੀ ਮੈਂ ਪਜਾਮਾ ਪਾ ਕੇ ਜਾਊਂਗਾ। ਤੇ ਮੈਂ ਕਿਹਾ ਚੱਲ ਪਜਾਮਾ ਪਾ ਲੈ, ਵਰਨਾ ਸਰਦਾਰ ਜੀ ਬਹੁਤ ਕਹਿ ਰਹੇ ਸੀ ਜੀਨਸ ਪਾ ਕੇ ਚੱਲ, ਉਹ ਜੀਨਸ ਲਈ ਮੰਨਿਆ ਨਹੀਂ। ਔਰ ਜਸ ਨੇ ਪਾਇਆ ਸੀ ਕੁੜਤਾ ਪਜਾਮਾ, ਕਿਉਂਕਿ ਜਸ ਵੀ ਕੰਫਰਟੇਬਲ ਨਹੀਂ ਹੁੰਦਾ ਜ਼ਿਆਦਾ ਜਲਦੀ ਉਹਨੂੰ, ਤੇ ਉਹਨੇ ਵੀ ਕੁੜਤਾ ਪਜਾਮਾ ਹੀ ਪਾ ਲਿਆ ਸੀ। ਤੇ ਚਲੋ ਜੀ ਫਿਰ ਅਸੀਂ ਇੱਧਰ ਆਏ ਹਾਂ, ਹੁਣੇ ਮਾਰਕੀਟ ਦੇਖ ਰਹੇ ਸੀ ਇਹ। ਅੱਛਾ, ਇਹ ਡੋਮੀਨੋਜ਼ ਆ ਗਏ ਸੀ, ਹਾਂ, ਪੀਜ਼ਾ ਖਾਣ ਵਾਸਤੇ। ਤੇ ਇਹ ਡੋਮੀਨੋਜ਼ ਪਹੁੰਚ ਗਏ ਸੀ। ਪਹਿਲੇ ਅਸੀਂ ਵਿਸ਼ਾਲ ਮੇਗਾ ਮਾਰਟ ਗਏ ਸੀ, ਉੱਧਰੋਂ ਬਾਹਰ ਨਿਕਲੇ ਤੇ ਮੈਂ ਆਪ ਨੂੰ ਦਿਖਾ ਦਾਂਗੀ ਕੀ ਕੁਛ ਲਿਆਏ ਹਾਂ, ਕਿਉਂਕਿ ਵਿਸ਼ਾਲ ਮੇਗਾ ਮਾਰਟ ਵੀਡੀਓਜ਼ ਨਹੀਂ ਬਣਾ ਸਕਦੇ। ਤੇ ਫਿਰ ਡੋਮੀਨੋਜ਼ ਗਏ, ਡੋਮੀਨੋਜ਼ ਦਾ ਆਰਡਰ ਅਸੀਂ ਘਰ ਹੀ ਮੰਗਾ ਲਿਆ ਸੀ ਤੇ ਹੁਣ ਅਸੀਂ ਵਾਪਸੀ ਆ ਗਏ, ਕਿਉਂਕਿ ਡੋਮੀਨੋਜ਼ ਨਾ ਕੁਛ ਅਜੀਬ ਸੀ ਫੀਲਿੰਗ ਸੀ, ਖਾਲੀ ਖਾਲੀ, ਬੇਕਾਰ ਜਿਹਾ ਆਊਟਲੇਟ ਹੈ ਇੱਧਰ ਦਾ, ਅੱਛਾ ਨਹੀਂ ਹੈ। ਤੇ ਅਸੀਂ ਫਿਰ ਆਪਣਾ ਆਰਡਰ ਨਾ ਘਰ ਹੀ ਮੰਗਾ ਲਿਆ ਸੀ। ਸਿਰਫ ਜਸ ਨੇ ਖਾਣਾ ਸੀ ਪੀਜ਼ਾ ਤੇ ਉਹ ਚੌਮਿਨ ਵਗੈਰਾ। ਫਿਰ ਸਰਦਾਰ ਜੀ ਡੋਮੀਨੋਜ਼ ਦੇਖ ਕੇ ਨਾ ਕਹਿੰਦੇ ਅੱਛਾ ਨਹੀਂ ਹੈ, ਤੇ ਅਸੀਂ ਘਰ ਵਾਪਿਸ ਆ ਗਏ।
ਤੇ ਚਲੋ ਜੀ, ਘਰ ਆ ਗਏ।
ਠੀਕ ਹੈ ਜੀ, ਕੀ ਸਮਾਨ ਲਿਆਇਆ ਉਹ ਵੀ ਦਿਖਾਨੀ ਆ, ਜਿਹੜਾ ਕੱਲ ਰਹਿ ਗਿਆ ਸੀ ਉਹ ਵੀ ਦਿਖਾਨੀ ਆ, ਡੇਅਰੀ ਪ੍ਰੋਡਕਟ ਤੋਂ ਇਲਾਵਾ ਰਹਿ ਗਿਆ ਸੀ ਉਹ ਵੀ ਦਿਖਾਨੀ ਆ, ਤੇ ਹੁਣ ਜਿਹੜਾ ਲਿਆਇਆ ਇਹ ਥੱਲੇ ਵਿਸ਼ਾਲ ਤੋਂ, ਮੈਂ ਤੁਹਾਨੂੰ ਉਹ ਵੀ ਦਿਖਾਨੀ ਆ।
पहले हैप्पी न्यू ईयर फिर आने की चेंज करके आता हूँ मैं।
ਠੀਕ ਹੈ, ਮੈਂ ਜਸ ਦੀ ਦੋ ਨਾ ਨਾਈਟ ਸੂਟ ਦੀ ਸ਼ਰਟਾਂ ਲੈਣੀ ਸੀ, ਉਹ ਵੀ ਦਿਖਾਨੀ ਆ ਦੋ ਮਿੰਟ। ਕੱਲ ਸਮਾਨ ਆਇਆ ਸੀ, ਉਹਨੂੰ ਆਇਆ ਸੀ ਇੱਕ ਕਸਤੂਰੀ ਮੇਥੀ, ਠੀਕ ਹੈ, ਤੇ ਇਹ ਮੇਰੇ ਚੀਆ ਸੀਡਸ ਦੇ ਪੰਜ ਪੈਕੇਟ, ਤੇ ਨਾਲ ਇਹ ਮੈਂ ਲਈ ਸੀ ਲੌਂਗ, ਹੁਣ ਸਰਦੀ ਸ਼ੁਰੂ ਹੋ ਰਹੀ ਹੈ, ਤੇ ਨਾਲ ਮੈਂ ਲਈ ਸੀ ਇਹ ਨਾ ਇਹ ਇਹ ਜਵਿਤਰੀ ਬੋਲਦੇ ਨੇ ਇਹਨੂੰ, ਜਵਿਤਰੀ।
ਮੈਨੂੰ ਇੱਕ ਵਾਰ ਦੋ ਦੋ ਵਜੇ
ਇਹ ਨਾ ਚਾਵਲ ਹੀ ਪਾਓ ਨਾ, ਅਰੇ ਸ਼ਾਂਤੀ ਕਰੋ, ਤੇ ਇਹਦੀ ਬੜੀ ਖੁਸ਼ਬੂ ਆਉਂਦੀ ਹੈ। ਤੇਜ ਪੱਤਾ, ਇਹ ਜਵਿਤਰੀ ਜੀ ਪਾ ਲਓ ਤੇ ਦੋ ਤਿੰਨ ਲੌਂਗ ਪਾ ਲਓ ਬਿਰਿਆਨੀ, ਤੇ ਨਾਲ ਮੋਟੀ ਇਲਾਚੀ, ਮੋਟੀ ਇਲਾਚੀ ਛੋਟੀ ਇਲਾਚੀ ਰਹਿ ਗਈ। ਇੱਧਰ ਨਾ ਸਮਾਨ ਮੈਨੂੰ ਕੁਛ ਚੰਗਾ ਨਹੀਂ ਲੱਗਿਆ, ਮੈਂ ਲੈ ਕੇ ਨਹੀਂ ਆਈ ਅੱਜ ਵੀ ਇਸ ਲਈ। ਠੀਕ ਹੈ, ਤੇ ਇਹੀ ਸਮਾਨ ਮੈਂ ਕੱਲ੍ਹ ਦਾ ਰਹਿ ਗਿਆ, ਜੋ ਡੇਅਰੀ ਪ੍ਰੋਡਕਟ ਦੇ ਨਾਲ ਆਇਆ ਸੀ ਉਹ ਰਹਿ ਗਿਆ ਸੀ। ਇਹ ਜਿਹੜਾ ਹੁਣ ਲੈ ਕੇ ਆਇਆ ਨਾ, ਜੋ ਹੁਣ ਜਸਟ ਲਿਆ ਉਹ ਇਹ ਵੇ, ਇਹ ਵਾਲਾ ਡੱਬਾ ਬਿਸਕੁਟ ਦਾ, ਇਹ buy one get one free ਹੈ ਜੀ। ਲੈਣਾ ਸੀ ਇੱਕ ਸੀ, ਭਾਈ ਨੇ ਇੱਕ ਹੋਰ ਨਾਲ ਦੇ ਤਾ। ਇੱਕ ਇਹ ਖਿਲੌਣਾ ਜੋ ਅੱਜ ਕੱਲ੍ਹ ਚੱਲ ਰਿਹਾ ਹੈ, ਟੋਟੋ, ਪਤਾ ਨਹੀਂ ਕੀ ਬੋਲਦੇ ਨੇ ਇਹਨੂੰ, ਇਹ ਖਿਲੌਣਾ ਹੈ, ਉਧਰ ਦਿਖਾਏਗਾ ਥੱਲੇ ਜਾ।
ਕੱਢ ਕੇ ਦਿਖਾ, ਕੱਢ ਕੇ ਦਿਖਾ,
ਤੇ ਇਹ ਜਸ ਦੀ ਨਾ, ਇਹ ਜਸ ਵਾਸਤੇ ਲਈ ਆ ਮੈਂ ਦੋ ਗਰਮ ਸ਼ਰਟਾਂ ਤੇ ਮਨ ਦੋ, ਇੱਕ ਮਿੰਟ ਨਾ, ਇੱਥੇ ਮੈਂ ਦਿਖਾ ਲਵਾਂ ਇੱਕ ਮਿੰਟ।
ਵੀਡੀਓ ਤਾਂ ਬਣਾਣਾ
ਤੇ ਇਹ ਵਾਲੀ ਇੱਕ ਜੈਕਟ, ਰੋਨ ਦਿਖਾਈਓ ਜੈਕਟ ਦੂਰ ਸੇ। ਹਾਂ, ਇਹ ਇਹਦਾ ਟੋਏ ਹੈ ਨਾ, ਟੋਏ ਦਿਖਾ ਰਿਹਾ ਆਪਣਾ। ਇਹ ਰੋਨਾ ਦਿਖਾਏਗਾ ਆਪ ਨੂੰ ਜੈਕਟ। ਇਹ ਜਸ ਦੀ ਜੈਕਟ ਜਿਹੜੀ ਉਹ ਲੈ ਕੇ ਆਇਆ।
जो सैंटा क्लॉस नहीं, स्नोमैन बन जाएगा जस्ट।
ਇਹ ਜ਼ਿਆਦਾ ਮਹਿੰਗੀ ਨਹੀਂ ਹੈ, ਮਤਲਬ ਸੇਲ ਤੇ ਲੱਗੀ ਹੋਈ ਹੈ, ਪੰਜ ਸੌ ਰੁਪਏ ਦਿੱਤੀ ਹੈ, ਪੰਜ ਸੌ ਦੀ ਹੈ ਨਾ। ਹਾਂ, ਤੇ ਇਹ ਦੋ ਹੈ ਸਾਢੇ ਚਾਰ ਸਵਾ ਚਾਰ, ਹਾਂ ਉਹੀ ਮੈਂ ਸੇਲ ਤੇ ਮੈਂ ਕਹਿ ਰਹਾ।
हाँ, पाँच सौ, चार सौ, चार सौ, चार सौ। ये ब, ये बाकी जस्ट बनेगा क्या मैं स्नोमैन, स्नोमैन सर्दियाँ आ गई, पालो।
ਹਾਂ, ਤੇ ਇਹ ਹੋ ਗਿਆ, ਇਹ ਹੋ ਗਿਆ ਦੋ
ਜਲਦੀ ਵੀਡੀਓ ਬਣਾ।
हाँ, वो
ਸ਼ਰਟਾਂ ਇਹਦੀਆਂ। ਠੀਕ ਹੈ, ਮਨ ਹੋਰ ਦੇ ਦੇ ਕੱਪੜੇ ਦੇ ਪਹਿਲੇ।
खोलूं मैं?
ਤੇ ਇਹ ਵੀ ਇਹਦੀ ਇਹ ਰਹੀ ਇਹਦੀ ਪਤਲੀ ਪਤਲੀ ਸ਼ਰਟਾਂ, ਜਿਹੜੀ ਇਹ ਕਹਿੰਦਾ ਨਾ ਮੈਨੂੰ ਗਰਮੀ ਲੱਗਦੀ ਹੈ, ਉਹ ਨਹੀਂ ਪਾਉਂਦਾ। ਇਹ ਦੋ ਸ਼ਰਟਾਂ ਪਤਲੀ ਲਿਆਈਆਂ, ਤੇ ਇਹ ਉਹਦਾ ਨਾ ਇੱਕ ਪਜਾਮਾ ਮਿਲਿਆ, ਦੂਜਾ ਪਜਾਮਾ ਨਹੀਂ ਮਿਲਿਆ, ਪਸੰਦ ਨਹੀਂ ਆਇਆ ਮੈਨੂੰ। ਠੀਕ ਹੈ, ਤੇ ਇਹ ਨਹੀਂ, ਇਹ ਪੁਰਾਣੀ ਹੈ ਨਾ, ਇਹਨੂੰ ਛੱਡ ਦੇ, ਇਹ ਕਵਰ ਹੈ। ਤੇ ਇਹ ਲਈ ਮੈਂ ਦੋ ਗੱਦੀਆਂ, ਮੈਂ ਸੋਫੇ ਦੇ ਨਾਲ ਨਾ ਗੱਦੀਆਂ ਚੇਂਜ ਕਰਨਾ ਚਾਹ ਰਹੀ ਸਾਂ, ਪਰ ਮੈਨੂੰ ਮੈਂ ਵੈਸੇ ਇਹ ਲਈ ਆ ਆਪਣੇ ਵਾਸਤੇ, ਮਗਰ ਹੁਣ ਸੋਫੇ ਨਾਲ ਗੱਦੀਆਂ ਚੇਂਜ ਕਰਨੀਆਂ ਨੇ, ਜਾਂ ਤੇ ਵਾਈਟ ਤੇ ਮੈਂ ਮਹਿਰੂਨ ਗੱਦੀਆਂ ਲਿਆਵਾਂਗੀ ਇਹੋ ਜਿਹੀਆਂ।
न्यू बैटल
ਸਰਦਾਰ ਜਦੋਂ ਆਉਣਗੇ ਨਾ ਹੁਣ ਗੁਰਪੁਰਬ 'ਤੇ ਫਿਰ ਲੈ ਕੇ ਆਉਂਗੀ, ਤੇ ਜਾਂ ਫਿਰ ਗੁਰਪੁਰਬ 'ਤੇ ਲੈ ਕੇ ਆਉਂਗੀ। ਕਿਵੇਂ ਲੈ ਕੇ ਆਉਂਗੀ? ਉਹ ਜੋ ਸੋਫੇ ਦੀ ਗੱਦੀ ਹੈ ਨਾ ਮੋਟੀ ਮੋਟੀ, ਉਹ ਮੈਂ ਹਟਾ ਦਾਂਗੀ, ਉਹ ਨਹੀਂ ਅੱਛੀਆਂ, ਉਹ ਬੇਕਾਰ ਨੇ।
ਜਦ ਤੱਕ ਦੇਖ ਲਈ, ਜਦ ਤੱਕ ਦੇਖ ਲਈ ਨਾ ਸਹੀ ਬੰਦੀ ਆਈ ਲੈ ਲਾਂਗੇ ਬਸ।
ਹੈਂ, ਇਹ ਨਹੀਂ ਲਾਂਗੇ, ਮੈਰੂਨ ਲਾਂਗੇ, ਵਾਈਟ ਤੇ ਮੈਰੂਨ ਫੱਬਦਾ ਹੈ, ਕਵਰ ਵੀ ਮੈਰੂਨ ਲਾਂਗੇ, ਗੱਦੀ ਮੈਰੂਨ ਲਾਂਗੇ।
खोल लूं मैं? खोल लूं मैं इसको दूसरा गेट फ्री।
ਚਲੋ ਉਹ ਤਾਂ ਉਸ ਟਾਈਮ ਦੇਖਾਂਗੇ ਨਾ ਅਸੀਂ ਕੀ ਕਰਨਾ। ਸੋਫਾ ਨਾ ਵਾਈਟ ਹੈ ਨਾ, ਬਹੁਤ ਗੰਦਾ ਹੋ ਰਿਹਾ ਹੈ, ਉਹਦਾ ਕੁਝ ਕਰਨਾ ਪਏਗਾ, ਗੁਰਪੁਰਬ ਦੇ ਕੋਲ ਕਰਾਂਗੇ, ਦੇਖਾਂਗੇ।
मैं खोल लूं, मैं खोल लूं, मैं खोल लूं।
ਖੋਲ੍ਹੋ। ਠੀਕ ਹੈ ਜੀ, ਤੇ ਬਸ ਇਹੀਓ ਸਮਾਨ ਸੀ। ਹੋਰ ਜੀ ਵਧਾਈਆਂ ਸਾਰਿਆਂ ਨੂੰ, ਚੰਡੀਗੜ੍ਹ ਸਾਗ ਪਹੁੰਚ ਗਿਆ, ਸਰਦਾਰ ਜੀ ਸ਼ਾਮਤ ਆ ਗਈ ਸੀ।
स्टॉप करना।
ਹੈ ਨਹੀਂ, ਮੈਂ ਨਹੀਂ ਕਰ ਰਹੀ, ਦੋ ਮਿੰਟ ਰੁਕ ਜਾ।
आपके एक तो अंदर से आपको लगेगा ही, पर कपड़ा चेंज हो गया, डार्क ब्लू हो जाएगा।
ਤੇ ਇਹ ਮੈਨੂੰ ਮੈਨੂੰ ਮਿਲੀ ਹੈ ਮੇਥੀ ਤੇ ਨਾਲ ਮੈਂ ਲਈ ਮੂਲੀ, ਠੀਕ ਹੈ, ਤੇ ਨਾਲ ਪਾਲਕ ਦੀ ਗੁੱਛੀ ਮਿਲ ਗਈ, ਟਮਾਟਰ ਲਿਆਈ ਤੇ ਇਹ ਕੀ ਸੀ ਮੈਨੂੰ ਨਾਲ ਖੀਰਾ ਔਰ ਸ਼ਿਮਲਾ ਮਿਰਚ, ਹਾਂ ਇਹ ਲਿਆਈ।
ये लो मम्मी, ये लो।
ਤੇ ਸਰਸੋਂ ਵੀ ਆ ਗਈ ਹੈ ਜੀ, ਟੈਨਸ਼ਨ ਖਤਮ।
दोबारा की बात देते हैं।
ਇੱਕ ਮਿੰਟ। ਤੇ ਕੱਲ ਇਹ ਸਰਸੋਂ ਵੀ ਆ ਗਈ ਹੈ, ਟੈਨਸ਼ਨ ਖਤਮ। ਪਹਿਲੇ ਮੈਂ ਮੇਥੀ ਲਿਆਈ ਕਿਉਂਕਿ ਆਲੂ ਪਏ ਹੋਏ ਨੇ ਫਰਿੱਜ 'ਚ, ਤੇ ਪਹਿਲੇ ਮੈਂ ਮੇਥੀ ਬਣਾ ਦਾਂਗੀ ਤੇ ਮੇਥੀ ਆਲੂ ਨਾਲ ਕੰਮ ਚੱਲ ਜਾਏਗਾ। ਤੇ ਅੱਜ ਮੈਂ ਫੁੱਲ ਡੇ ਕੁਛ ਨਹੀਂ ਬਣਾਇਆ ਕਿਉਂਕਿ ਰਿਤਿਕਾ ਕੰਮ ਤੇ, ਰਿਤਿਕਾ ਨੇ ਮਾਰੀ ਛੁੱਟੀ ਤੇ ਉਹ ਕੰਮ ਤੇ ਆਈ ਨਹੀਂ। ਮੈਂ ਸਫਾਈ ਕੀਤੀ, ਫਿਰ ਪ੍ਰੋਗਰਾਮ ਬਣ ਰਿਹਾ ਸੀ ਨਾਡਾ ਸਾਹਿਬ ਜਾਣ ਦਾ, ਪਰ ਨਹੀਂ ਗਏ। ਕਿਉਂ? ਕਿਉਂਕਿ ਨਾ ਬਹੁਤ ਲੇਟ ਹੋ ਗਿਆ, ਮੈਨੂੰ ਆਉਂਦੇ ਆਉਂਦੇ ਉੱਥੋਂ ਦਸ ਗਿਆਰਾਂ ਵੱਜ ਜਾਣਗੇ। ਤੇ ਫਿਰ ਸਰਦਾਰ ਜੀ ਦਾ ਜਿੱਦ ਹੈ ਕਿ ਉਹਨਾਂ ਨੂੰ ਵਾਪਿਸ ਜਾਣਾ ਹੈ, ਤੇ ਕੀ ਹੁੰਦਾ ਦੇਖਦੇ ਹਾਂ ਕਿ ਵਾਪਿਸ ਜਾਂਦੇ ਨੇ ਕੀ ਕਰਦੇ ਨੇ, ਉਹ ਦੇਖ ਲੈਂਦੇ ਹਾਂ, ਠੀਕ ਹੈ, ਮੈਨੂੰ ਪਤਾ ਨਹੀਂ ਹੈ।
ओ ये देखो गाइस,
ਤੇ ਫਿਰ ਮੈਂ ਥੱਲੇ, ਹਾਂ ਦੋ ਦੋ ਨਿਕਲ ਗਏ, ਦਿਖਾ ਮੈਨੂੰ, ਦਿਖਾ, ਮੈਂ ਦਿਖਾਵਾਂ।
पानी
दोनों अलग है।
ਤੇ ਦੋ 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 ਗਏ। ਇਹ ਨਿਕਲਦਾ ਜੀ, ਇਹ ਇਹ ਡੱਬਿਆਂ ਚੋਂ ਇਹ ਨਿਕਲਦੇ ਨੇ ਤੇ ਪਿੱਛੇ ਲੈ ਕੇ ਆਉਂਦਾ ਬੁੱਕ ਮਾਰਕ।
बेबी जैकेट तो जैकेट दे दिया आपने।
ਤੇ ਮੈਂ ਮੇਥੀ ਲਿਆਈ ਸੀ, ਕੱਲ੍ਹ ਸਵੇਰੇ ਬਣਾਉਂਗੀ ਮੇਥੀ ਆਲੂ। ਤੇ ਕਿਉਂਕਿ ਹੁਣ ਨਾ ਚੌਮਿਨ ਵੀ ਪਈ ਏ ਸਰਦਾਰ ਜੀ ਚੌਮਿਨ,
सबसे खतरनाक ये लग रहा है,
कैमरा साफ कर लो,
ਅਰੇ ਮੇਰੇ ਤਾਂ ਬਹੁਤ ਹੀ ਬੋਲਦੇ ਨੇ ਵਿੱਚ ਬੱਚੇ।
सबसे खतरनाक ये लग रहा है।
ਤੇ ਚੌਮਿਨ ਵੀ ਪਈ ਏ ਤੇ
कैमरा साफ कर लो,
इसका नाम क्या होता है
ਪਕੌੜੇ ਵੀ ਪਏ ਨੇ।
कैमरा साफ आगे वाला।
रौनक?
ਤੇ ਮੇਥੀ ਕੱਟ ਕੇ ਰੱਖਾਂਗੀ, ਰਾਤੀ ਦੇਖਾਂਗੀ ਜਾਂ ਸਵੇਰੇ ਕੱਟ ਲਾਂਗੀ।
ऐसे नहीं, ऐसे कहीं मत करना, ऐसे कहीं मत करो।
ਤੇ ਪਾਲਕ ਵੀ ਆ ਗਿਆ, ਮੂਲੀ ਵੀ ਆ ਗਈ, ਜੋ ਬਣੇਗਾ ਦੇਖ ਲਾਂਗੇ। ਬਾਕੀ ਹੁਣ ਸਰਦਾਰ
A few moments later.
ਤੇ ਹੁਣ ਜੀ ਸਰਦਾਰ ਜੀ ਇਧਰ ਖਾ ਰਹੇ ਨੇ ਚੌਮਿਨ, ਉਹ ਚੌਮਿਨ ਖਾ ਲੈਣਗੇ, ਨਾਲ ਨਾਲ ਚਾਹ ਬਣ ਜਾਏਗੀ। ਚਾਹ ਪੀ ਕੇ ਤੇ ਫਿਰ ਉਹਨਾਂ ਨੇ ਨਿਕਲਣਾ ਹੈ। ਉਹੀ ਗੱਲ ਹੈ ਕਿ ਕੱਲ੍ਹ ਦਾ ਬਣ ਰਿਹਾ ਸੀ ਕਿ ਸਾਡੇ 'ਚ ਨਾ ਟਿੱਕਾ ਪੂਜਦੇ ਨੇ, ਪਰ ਸਰਦਾਰ ਜੀ ਫਿਰ ਕਨਫਰਮ ਕਰ ਰਹੇ ਸਨ ਕਿ ਤੂੰ ਕਰਨਾ ਜਾਂ ਨਹੀਂ ਕਰਨਾ। ਤੇ ਮੈਂ ਕਿਹਾ ਦੇਖੋ, ਵੱਡੀ ਵਾਲੀ ਕੁੜੀ ਤਾਂ ਆਪਣੇ ਸਹੁਰਿਆਂ 'ਚ ਉਹ ਆ ਨਹੀਂ ਸਕਦੀ, ਛੋਟੀ ਵਾਲੀ ਕੁੜੀ ਦੁਬਈ ਗਈ ਹੋਈ ਹੈ, ਠੀਕ ਹੈ, ਉਹਨੇ ਆਉਣਾ ਨਹੀਂ, ਉਹ ਦੁਬਈ ਹੈਗੀ, ਉਹਦਾ ਅਜੇ ਟਾਈਮ ਲੱਗਣਾ ਉੱਥੇ। ਅਤੇ ਫਿਰ ਚਲੋ ਜੀ, ਫਿਰ ਮੈਂ ਕਿਹਾ ਠੀਕ ਹੈ, ਮੱਥਾ ਟੇਕ ਲਾਂਗੇ ਗੁਰਦੁਆਰੇ ਅਤੇ ਬਸ ਜੀ। ਅਤੇ ਫਿਰ ਮੈਂ ਜਿਵੇਂ ਕਿਵੇਂ ਦੇਖ ਲਾਂਗੀ ਜੋ ਕਰਨਾ ਹੋਏਗਾ। ਅਤੇ ਫਿਰ ਇਹ ਕਹਿ ਰਹੇ ਮੈਂ ਜਾ ਰਿਹਾ, ਫਿਰ ਮੇਰਾ ਕੋਈ ਕੰਮ ਨਹੀਂ ਇੱਥੇ, ਅਤੇ ਮੈਂ ਜਾ ਕੇ ਕੱਲ੍ਹ ਦੁਕਾਨ 'ਤੇ ਫਿਰ ਆਪਣੀ ਦਿਹਾੜੀ ਲਾਵਾਂਗਾ, ਆਪਣੇ ਕੰਮ ਪੂਰੇ ਕਰਾਂਗਾ, ਕਿਉਂਕਿ ਫਿਰ ਅੱਗੇ ਗੁਰਪੁਰਬ ਵੀ ਆ ਰਿਹਾ ਅਤੇ ਫਿਰ ਵੀ ਇਹਨਾਂ ਨੇ ਆਉਣਾ। ਅਤੇ ਚਲੋ ਜੀ, ਇੱਧਰ ਸਰਦਾਰ ਜੀ ਦਿੱਲੀ ਵਾਸਤੇ ਨਿਕਲ ਗਏ ਨੇ। ਅਤੇ ਆਪ ਸਭ ਨੂੰ ਵਲੌਗ ਪਸੰਦ ਆਏ ਤੇ ਲਾਈਕ ਸ਼ੇਅਰ ਸਬਸਕ੍ਰਾਈਬ ਕਰਨਾ। ਇਹ ਸਰਦਾਰ ਜੀ ਨੂੰ ਬੱਸ ਮਿਲ ਗਈ ਸੀ ਬੜੇ ਆਰਾਮ ਨਾਲ ਅੱਜ, ਬਿਨਾਂ ਟਿਕਟ ਬੁੱਕ ਕਰਾਏ, ਵਰਨਾ ਲੱਗ ਰਿਹਾ ਸੀ ਕਿ ਟਿਕਟ ਨਹੀਂ ਬੁੱਕ ਕਰਾਈ ਤੇ ਕਿੱਧਰ ਵਾਪਿਸ ਨਾ ਆ ਜਾਣ, ਵਾਪਿਸ ਆਉਣਾ ਪਏਗਾ ਉਹਨਾਂ ਨੂੰ ਚੰਡੀਗੜ੍ਹ ਹੀ, ਕਿਉਂਕਿ ਫਿਰ ਉਹ ਦਿੱਕਤ ਸੀ ਨਾ ਬੱਸ ਦੀ। ਅਤੇ ਮਗਰ ਇਹ ਜਾਂਦੇ ਹੀ ਬਾਹਰ ਮੈਟਰੋ ਦੇ ਕੋਲ ਹੀ ਬੱਸ ਮਿਲ ਗਈ ਉਹਨਾਂ ਨੂੰ ਅਤੇ ਕੰਮ ਬਣ ਗਿਆ। ਚਲੋ ਜੀ, ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ ਬਖਸ਼ਣ, ਪੰਜਾਬ ਨੂੰ ਵੀ ਚੜ੍ਹਦੀ ਕਲਾ 'ਚ ਰੱਖਣ। ਅਤੇ ਵਲੌਗ ਪਸੰਦ ਆਏ ਲਾਈਕ ਸ਼ੇਅਰ ਸਬਸਕ੍ਰਾਈਬ ਕਰਨਾ ਜੀ। ਓਕੇ ਜੀ, ਬਾਏ ਬਾਏ।